13 ਅਪ੍ਰੈਲ ਵਾਲੇ ਦਿਨ ਕਣਕ ਵੱਢਣ ਦੀ ਖੁਸ਼ੀ ਦੇ ਵਿੱਚ ਕਈ ਲੋਕ ਜਿਹੜੇ ਵਿਸਾਖੀ ਮਨਾਉਂਦੇ ਨੇ, ਉਹ ਨਹੀਂ ਮਨਾਉਣੀ ਚਾਹੀਦੀ ਹੈ, ਬਹੁਤ ਹੀ ਮਾੜੀ ਗੱਲ ਆ। ਮੈਂ ਆਸ ਕਰਨਾ ਕਿ ਮੇਰੇ ਸੱਜਣ ਇਹ ਵੀਡੀਓ ਜ਼ਰੂਰ ਸੁਣਨ, ਜੇ ਉਹਨਾਂ ਕੋਲ ਟਾਈਮ ਹੋਵੇ। ਹੋ ਸਕਦਾ ਕਦੀ ਉਹਨਾਂ ਨੇ ਇਸ ਵਿਸ਼ੇ ਬਾਰੇ ਨਾ ਦੱਸਿਆ ਗਿਆ, ਨਾ ਸੁਣਿਆ ਹੋਵੇ। ਕੁਝ ਤੁਹਾਡੇ ਵਰਗੇ ਸੂਝਵਾਨ ਭੈਣ ਭਰਾ ਹੀ ਜਾਣਦੇ ਹੋਣ। ਇਹ ਬਹੁਤ ਹੀ ਮਾੜੀ ਗੱਲ ਹੁੰਦੀ ਆ ਤੇ ਸਿੱਖਾਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਤੁਹਾਡੇ ਵਰਗੇ ਸੂਝਵਾਨ ਭੈਣ ਭਰਾਵਾਂ ਨਾਲ ਸਾਂਝੀ ਕਰਨ ਲੱਗਾ ਤੇ ਤੁਸੀਂ ਵੀ ਕੋਸ਼ਿਸ਼ ਕਰਿਓ ਕਿ ਅੱਗੇ ਭੈਣ ਭਰਾਵਾਂ ਨੂੰ ਜ਼ਰੂਰ ਜਾਗਰੂਕ ਕਰਿਓ, ਜਿਵੇਂ ਤੁਸੀਂ ਪਹਿਲਾਂ ਕਰਦੇ। ਹੁਣ 13 ਅਪ੍ਰੈਲ ਤੇ ਕਈ ਵਾਰ ਆਪਾਂ ਇੱਕ ਵਿਸਾਖੀ ਮਨਾਈ ਜਾਂਦੀ, ਕਹੀ ਜਾਂਦਾ ਕਣਕ ਵੱਢਣ ਦਾ ਦਿਹਾੜਾ ਆ ਗਿਆ ਤੇ ਆਓ ਰਲ ਮਿਲ ਕੇ ਭੰਗੜੇ ਪਾਈਏ, ਗਿੱਧੇ ਪਾਈਏ, ਕਣਕ ਆਉਣੀ ਆ, ਕਣਕ ਆਉਣੀ ਆ। ਆਖਰਕਾਰ ਬਹੁਤ ਸਾਰੇ ਲੋਕ ਕਾਫੀ ਸਮੇਂ ਤੋਂ ਇੰਜ ਕਰ ਰਹੇ ਨੇ। ਹੁਣ ਕਈ ਸੋਚਣਗੇ ਕਿ ਇਹ 'ਚ ਮਾੜਾ ਕੀ ਆ? ਵੀ ਇਹ 'ਚ ਚੰਗੀ ਗੱਲ ਆ, ਘਰ ਫਸਲ ਆਉਣੀ ਆ ਤੇ ਮਾੜਾ ਥੋੜਾ, ਇਹ ਤੇ ਚੰਗਾ ਹੋਇਆ ਨਾ। ਸਰ ਜੀ, ਤੁਸੀਂ ਵੀ ਜੋ ਮਰਜ਼ੀ ਕਹਿ ਦਿੰਦੇ ਹੋ। ਕਈ ਸੋਚਣਗੇ ਇਹ ਗੱਲ ਕਹਿ ਵੀ ਸਕਦੇ ਨੇ, ਹੋ ਸਕਦਾ ਕਈ ਕਹਿ ਵੀ ਰਹੇ ਹੋਣ, ਪਰ ਇਹਦੋਂ ਅਗਾੜੀ ਵੀ ਤਾਂ ਸੁਣ ਲਈਏ ਆਪਾਂ। ਆਖਰਕਾਰ ਕਣਕ ਦੀ ਖੁਸ਼ੀ ਦੇ ਵਿੱਚ ਹੀ 13 ਅਪ੍ਰੈਲ ਵਾਲੇ ਦਿਨ ਭੰਗੜੇ ਗਿੱਧੇ ਦੀ ਸ਼ੁਰੂਆਤ ਕਰਨ ਦੀ ਕੀ ਲੋੜ ਪੈ ਗਈ? ਕਿਉਂ? ਕੀ ਇਹ ਤੇ ਸਾਡੇ ਘਰਾਂ ਦੇ ਵਿੱਚ ਝੋਨੇ ਦੀ ਫਸਲ ਨਹੀਂ ਆਉਂਦੀ? ਅਸੀਂ ਉਦੋਂ ਭੰਗੜੇ ਗਿੱਧੇ ਪਾਉਂਦੇ ਆਂ। ਜੇ ਸਾਨੂੰ ਕੋਈ ਪੁੱਛ ਲਵੇ ਤੇ ਫਿਰ ਸਾਡੇ ਕੋਲ ਸਵਾਲ ਦਾ ਜਵਾਬ ਨਹੀਂ ਹੋਵੇਗਾ। ਸਾਡੇ ਘਰਾਂ 'ਚ ਕਮਾਦ ਦੀ ਫਸਲ ਆਉਂਦੀ ਆ, ਸਾਡੇ ਘਰਾਂ 'ਚ ਕਪਾਹ ਦੀ ਫਸਲ ਆਉਂਦੀ ਆ, ਸਾਡੇ ਘਰਾਂ 'ਚ ਦਾਲਾਂ ਦੀ ਫਸਲ ਆਉਂਦੀ ਆ। ਕੀ ਉਦੋਂ ਅਸੀਂ ਭੰਗੜਾ ਨਹੀਂ ਪਾਉਂਦੇ? ਕੀ ਅਸੀਂ ਉਹਨੂੰ ਉਦੋਂ ਭੰਗੜਾ ਪਾਉਣਾ ਚਾਹੀਦਾ? ਫਿਰ ਤੁਹਾਡੇ ਵਰਗੇ ਸੱਜਣ ਕਹਿਣਗੇ, ਨਹੀਂ, ਇਦਾਂ ਥੋੜਾ ਹੁੰਦਾ, ਉਹ ਤੇ ਵਿਸਾਖੀ ਤੇ ਹੀ ਹੁੰਦਾ। ਫਿਰ ਕੋਈ ਸੱਜਣ ਕਹਿ ਦੇਣਗੇ। ਪਰ ਇੱਥੇ ਹੀ ਤਾਂ ਗੱਲ ਸਮਝਣ ਵਾਲੀ ਆ। ਤੁਸੀਂ ਸਭ ਜਾਣਦੇ ਹੋ ਕਿ ਖਾਲਸੇ ਦੀ ਸਿਰਜਣਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 14 ਅਪ੍ਰੈਲ ਵਾਲੇ ਦਿਹਾੜੇ ਤੇ, ਜਿਹੜਾ ਹੀ ਵਿਸਾਖੀ ਤੇ 1699 ਨੂੰ ਕੀਤੀ ਸੀ। ਕੁਝ ਲੋਕਾਂ, ਸ਼ੈਤਾਨ ਲੋਕਾਂ ਨੇ ਸਿੱਖਾਂ ਨੂੰ ਇਸ ਦਿਹਾੜੇ ਨੂੰ ਚੰਗੀ ਤਰ੍ਹਾਂ ਨਾ ਮਨਾ ਸਕਣ, ਚੰਗੀ ਤਰ੍ਹਾਂ ਇਹਦੇ ਪ੍ਰਤੀ ਸਮਰਪਿਤ ਨਾ ਹੋ ਸਕਣ, ਆਪਣੀਆਂ ਭਾਵਨਾਵਾਂ ਨੂੰ ਜਾਂ ਉਸ ਚੀਜ਼ਾਂ ਨੂੰ ਚੰਗੀ ਤਰ੍ਹਾਂ ਗ੍ਰਹਿਣ ਨਾ ਕਰ ਸਕਣ ਦੇ ਮਕਸਦ ਦੇ ਨਾਲ ਇੱਕ ਦਿਨ ਪਹਿਲਾਂ ਜਾਂ ਉਸ ਹਿਸਾਬ ਦੇ ਨਾਲ ਇੱਕ ਖੇਡ ਰਚ ਦਿੱਤੀ ਗਈ ਕਿ 13 ਅਪ੍ਰੈਲ ਵਾਲੇ ਦਿਨ ਕਣਕ ਵੱਢਣੀ ਹੁੰਦੀ ਆ, ਇਸ ਕਰਕੇ ਵਿਸਾਖੀ ਦਾ ਦਿਹਾੜਾ ਜਿਹੜਾ ਵਾ ਗਿੱਧੇ ਭੰਗੜੇ ਦਾ ਦਿਹਾੜਾ। ਜਦੋਂ ਕਿ ਇਸ ਦਿਨ ਦੇ ਅਗਲੇ ਦਿਨ ਤਾਂ ਖਾਲਸੇ ਦੀ ਸਿਰਜਣਾ ਹੁੰਦੀ ਆ, ਤਾਂ ਉਸ ਦਿਨ ਤੇ ਸਿੱਖਾਂ ਦੇ ਬੱਚੇ ਬੱਚੇ ਦੇ ਦਿਮਾਗ ਅੰਦਰ ਆਪਣੇ ਗੁਰੂ ਪ੍ਰਤੀ, ਆਪਣੇ ਧਰਮ ਪ੍ਰਤੀ, ਆਪਣੀਆਂ ਪਰੰਪਰਾਵਾਂ ਪ੍ਰਤੀ ਉਹਨੇ ਜਾਗਰੂਕ ਹੋਣਾ ਹੁੰਦਾ ਸੀ। ਉਸ ਚੀਜ਼ ਤੋਂ ਤੋੜਨ ਦੇ ਲਈ ਕੁਝ ਸ਼ੈਤਾਨ ਲੋਕਾਂ ਨੇ ਪਹਿਲਾਂ ਹੀ ਖੇਡ ਸ਼ੁਰੂ ਕਰ ਦਿੱਤੀ। ਉਹਨੂੰ ਸਕੂਲਾਂ ਦੇ ਵਿੱਚ ਗਿੱਧੇ ਭੰਗੜੇ ਦਾ, ਕਾਲਜਾਂ ਦੇ ਵਿੱਚ ਭੰਗੜੇ ਦਾ, ਯੂਨੀਵਰਸਿਟੀਆਂ 'ਚ ਭੰਗੜੇ ਦਾ, ਹੋਰ ਸਮਾਗਮਾਂ 'ਚ ਭੰਗੜੇ ਵੱਲ ਲਾ ਤਾ ਕਿ ਭਾਈ ਤੁਸੀਂ ਭੰਗੜਾ ਭੁੰਗੜਾ ਪਾ ਲਓ, ਤੁਸੀਂ ਆਪਣੇ ਗੁਰੂ ਵੱਲ ਨਾ ਜਾਇਓ। ਕੀ ਸਾਨੂੰ ਇਹ ਸੋਚਣਾ ਨਹੀਂ ਚਾਹੀਦਾ ਕਿ ਕਣਕ ਦੀ ਖੁਸ਼ੀ ਨਾਲ ਹੀ ਕੀ ਗਿੱਧੇ ਭੰਗੜੇ ਦਾ ਮਤਲਬ ਰਹਿ ਗਿਆ? ਕਣਕ ਝੋਨੇ, ਜਿਹੜੇ ਝੋਨੇ ਦੀਆਂ, ਕਮਾਦਾਂ ਦੀਆਂ, ਕਪਾਹ ਦੀਆਂ, ਹੋਰ ਫਸਲਾਂ ਦੇ ਨਾਲ ਸਾਡਾ ਭੰਗੜੇ ਦਾ ਤਾਂ ਕੋਈ ਰਿਲੇਸ਼ਨ ਨਹੀਂ ਬਣਦਾ, ਕਿਉਂਕਿ ਇਹ ਦਿਹਾੜੇ ਦੇ ਨੇੜੇ ਹੋਣ ਕਰਕੇ ਸਾਨੂੰ ਇਹ ਦਿਨ ਦੇ ਦਿੱਤਾ, ਅਸੀਂ ਉਹਦੇ ਸ਼ਿਕਾਰ ਹੋ ਗਏ ਤੇ ਬਹੁਤ ਸਾਰੇ ਲੋਕ ਸ਼ਿਕਾਰ ਰਹੇ। ਆਓ ਅੱਜ ਤੋਂ ਆਪਾਂ ਵੀ ਪ੍ਰਣ ਕਰੀਏ ਕਿ ਆਪਣੇ ਗੁਰੂ ਦੇ ਦਿਹਾੜਿਆਂ ਤੇ, ਗੁਰੂ ਦੇ ਸਮਾਗਮਾਂ ਤੇ ਨੇੜੇ ਤੇੜੇ ਜਿਹੜੀਆਂ ਸਾਡੇ 'ਚ ਕਮੀਆਂ ਧੱਕ ਦਿੱਤੀਆਂ ਗਈਆਂ ਨੇ, ਅਸੀਂ ਉਹਨਾਂ ਨੂੰ ਦੂਰ ਕਰਨਾ ਸਾਡਾ ਫਰਜ਼ ਹੁੰਦਾ। ਵੇਖੋ, ਜਦੋਂ ਵੀ ਸਿੱਖਾਂ ਦੇ ਦਿਹਾੜੇ ਹੁੰਦੇ ਨੇ, ਚਾਹੇ ਕਿਸੇ ਵੀ ਤਰ੍ਹਾਂ ਦੇ ਦਿਹਾੜੇ ਹੋਣ, ਉੱਥੇ ਰਾਜਸੀ ਸਮਾਗਮ ਹੁੰਦੇ ਨੇ। ਹੁਣ ਤੁਸੀਂ ਕੁੰਭ ਵੇਖਿਆ, ਕੀ ਉੱਥੇ ਕੋਈ ਰੈਲੀ ਹੋਈ?
ਕੀ ਉੱਥੇ ਕੋਈ ਇਹੋ ਜਿਹੀ ਕਿਸੇ ਵੀ ਸਿਆਸੀ ਪਾਰਟੀ ਨੇ ਸਮਾਗਮ ਕੀਤਾ? ਕੋਈ ਪ੍ਰੋਗਰਾਮ ਐਵੇਂ ਦਾ ਹੋਇਆ? ਤੇ ਜਦੋਂ ਓਡੇ ਵੱਡੇ ਸਮਾਗਮਾਂ ਤੇ ਨਹੀਂ ਹੋਇਆ, ਤੇ ਸਿੱਖੋ ਤੁਹਾਡੇ ਹਰ ਦਿਹਾੜੇ ਦੇ ਉੱਪਰ ਕਦੀ ਕੋਈ ਸਿਆਸੀ ਪਾਰਟੀ ਬਹਿ ਜਾਂਦੀ, ਕੋਈ ਬਹਿ ਜਾਂਦੀ, ਸਾਡੇ 'ਚ ਨਫ਼ਰਤਾਂ ਪੈਦਾ ਕਰਨ ਦੀ। ਆਓ ਆਪਾਂ ਇਹਨਾਂ ਗੱਲਾਂ ਤੋਂ ਬਾਹਰ ਨਿਕਲੀਏ। ਇਹ ਸਾਡਾ ਹੀ ਫਰਜ਼ ਆ, ਅਸੀਂ ਹੀ ਇਹ ਕੰਮ ਕਰਨਾ, ਕਿਸੇ ਨੇ ਸਾਨੂੰ ਸਮਝਾਉਣ ਨਹੀਂ ਆਉਣਾ। ਬਾਕੀ ਤੁਸੀਂ ਸਭ ਸਿਆਣੇ ਹੋ, ਆਪਣੀ ਆਪਣੀ ਸੋਚ ਮੁਤਾਬਕ ਜਰੂਰ ਕਮੈਂਟ ਦਿਓ ਕੀ ਸਹੀ ਆ ਤੇ ਕੀ ਗਲਤ ਆ। ਮੇਰੀ ਸੋਚ ਮੁਤਾਬਕ ਇੱਕ ਸੋਚੀ ਸਮਝੀ ਸਾਜ਼ਿਸ਼ ਆ ਜੋ ਪਿਛਲੇ ਕੁਝ ਸਾਲਾਂ ਤੋਂ ਕੀਤੀ ਗਈ ਸਿੱਖਾਂ ਦੇ ਨਾਲ ਕਿ ਭਈ ਤੁਸੀਂ ਵਿਸਾਖੀ ਤੇ, ਗੁਰੂ ਗੋਬਿੰਦ ਸਿੰਘ ਦੀ ਵਿਸਾਖੀ ਤੇ ਜਦੋਂ ਤੁਸੀਂ ਨਤਮਸਤਕ ਹੋ ਜਾਣਾ, 2-4 ਦਿਨ ਪਹਿਲਾਂ ਤੁਸੀਂ ਭੰਗੜੇ ਭੁੰਗੜੇ ਵਾ ਪਾ ਲਓ ਤਾਂ ਕਿ ਤੁਹਾਨੂੰ ਉਹ ਵਿਚਾਰਧਾਰਾ ਨਾਲ ਜੋੜਿਆ ਨਾ ਜਾ ਸਕੇ। ਮੈਂ ਆਸ ਕਰਦਾ ਮੇਰੇ ਸੱਜਣ ਮੇਰੀ ਭਾਵਨਾ ਨੂੰ, ਜੋ ਇਸ ਮਕਸਦ ਲਈ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ, ਸਮਝ ਚੁੱਕੇ ਹੋਣਗੇ। ਹੋ ਸਕਦਾ ਕੁਝ ਨੂੰ ਚੰਗੀ ਨਾ ਲੱਗੇ ਤੇ ਕੁਝ ਭੈਣ ਭਰਾ ਵਾ ਜ਼ਰੂਰ ਇਹਨੂੰ ਗੰਭੀਰਤਾ ਨਾਲ ਸੋਚਣਗੇ, ਕਿਉਂਕਿ ਸੋਚੇਗਾ ਤਾਂ ਉਹੀ ਨਾ ਜਿਹਦੀ ਸੋਚ ਵੱਡੀ ਆ, ਜਿਹਨੇ ਗਾਂਹ ਵਧਣਾ ਹੈ, ਜਿਹਨੇ ਕੁਝ ਚੰਗਾ ਕਰਨਾ, ਉਹ ਹਮੇਸ਼ਾ ਚੰਗਾ ਹੀ ਸੋਚੇਗਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ।